ਫਾਸਟਵੇ ਨਿਊਜ਼, ਮੈਂ ਤੁਹਾਡਾ ਆਪਣਾ ਬਿੰਦਰ ਜਲਾਲ। ਅੱਜ ਅਸੀਂ ਬਹੁਤ ਹੀ ਇਤਿਹਾਸਕ ਪਿੰਡ ਪਹੁੰਚੇ ਹਾਂ ਭਗਤਾ ਭਾਈ ਵਿਖੇ। ਅੱਜ ਅਸੀਂ ਇੱਥੇ ਗੱਲਬਾਤ ਕਰਾਂਗੇ ਚੋਣਾਂ ਸੰਬੰਧੀ। ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦਾ ਸਿਆਸੀ ਪਾਰਾ ਜਿਹੜਾ ਸਿਖਰਾਂ ਤੇ ਹੈ ਤੇ ਇੱਥੇ ਸੱਥ ਦੇ ਵਿੱਚ ਪਹੁੰਚੇ ਹਾਂ, ਆਮ ਲੋਕ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਹਲਕਾ ਵਿਧਾਇਕ ਨੇ ਕਿੰਨੇ ਕੰਮ ਕੀਤੇ ਜਾਂ ਕਾਂਗਰਸ ਟਾਈਮ 'ਚ ਕਿੰਨੇ ਕੰਮ ਹੋਏ, ਅਕਾਲੀ ਦਲ ਸਮੇਂ ਕਿੰਨੇ ਕੰਮ ਹੋਏ, ਕਿੰਨੇ ਕੰਮ ਬਾਕੀ ਆ, ਆਉਣ ਵਾਲੇ ਜਿਹੜੇ ਸਾਡਾ ਕੈਂਡੀਡੇਟ ਹੈ ਐਮਪੀ ਦਾ ਤੇ ਉਹਦੇ ਤੋਂ ਸਾਨੂੰ ਕੀ ਉਮੀਦਾਂ ਹੋਣਗੀਆਂ। ਇਹ ਵੱਖ-ਵੱਖ ਗੱਲਾਂ ਲੈ ਕੇ ਅਸੀਂ ਲੋਕਾਂ ਦੇ ਦਿਲ ਦੀਆਂ ਗੱਲਾਂ ਜਾਣਾਂਗੇ। ਕੀ ਕਹਿੰਦੇ ਬਾਈ ਜੀ? ਸਤਿ ਸ਼੍ਰੀ ਅਕਾਲ ਬਾਈ ਜੀ। ਕੀ ਨਾਂ ਜੀ ਆਪਣਾ?
ਤਰਸੇਮ ਸਿੰਘ।
ਹਾਂਜੀ, ਕਿਸ ਤਰ੍ਹਾਂ ਦਾ ਮਤਲਬ ਕਿ ਬਦਲਾਅ ਕਿੰਨਾ ਕੁ ਆਇਆ ਜੀ?
ਵਧੀਆ ਬਦਲਾਅ ਆ ਜੀ, ਸਾਨੂੰ ਤਾਂ ਬਹੁਤ ਮਨ ਨੂੰ ਸੰਤੁਸ਼ਟੀ ਆ। ਇੱਕ ਤਾਂ ਇਹ ਆ ਜਿਹੜੀ ਸੜਕ ਸੁਰੱਖਿਆ, ਸਾਨੂੰ ਉਹ ਵਧੀਆ ਪ- ਕੰਮ ਲੱਗਿਆ ਭਗਵੰਤ ਮਾਨ ਸਾਹਿਬ ਦਾ।
ਠੀਕ ਹੈ ਜੀ।
ਇੱਕ ਜੋ ਇੱਥੇ ਪਹਿਲਾਂ ਦੀਆਂ ਸਰਕਾਰਾਂ ਅਕਾਲੀ ਕਾਂਗਰਸੀਆਂ ਦੇ ਪਰਚੇ ਕਰਾਉਂਦੇ ਸੀ, ਉਹਨਾਂ ਤੋਂ ਅਸੀਂ ਇਹ ਆ ਵੀ ਅੱਜ ਦੀਆਂ ਜਿਹੜੀਆਂ ਸਰਕਾਰਾਂ ਕਿਸੇ ਤੇ ਨੱਕਾ ਪਰਚਾ ਨਹੀਂ ਦਿੰਦੀਆਂ।
ਠੀਕ ਹੈ ਜੀ। ਜਿਹੜਾ ਆਉਣ ਵਾਲਾ ਉਮੀਦਵਾਰ ਹੈ ਜਿਹੜਾ ਐਮਪੀ ਦਾ, ਉਹਦੇ ਤੁਹਾਨੂੰ ਕੀ ਉਮੀਦਾਂ ਹੋਣਗੀਆਂ?
ਬਹੁਤ ਵਧੀਆ ਉਮੀਦਾਂ ਜੀ, ਗਰੀਬ ਘਰ ਚੋਂ ਉੱਠਿਆ ਵਾ ਬੰਦਾ, ਥੱਲੋਂ ਥੱਲੜੇ ਦੇ ਲੈਵਲ ਤੋਂ ਉੱਠਿਆ, ਸਾਨੂੰ ਬਹੁਤ ਉਮੀਦਾਂ ਉਹ ਤੋਂ ਤੱਕ।
ਠੀਕ ਹੈ ਜੀ, ਧੰਨਵਾਦ ਜੀ। ਵੀਰ ਜੀ ਖੜੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਬਹਾਦਰ ਸਿੰਘ ਜੀ।
ਹਾਂਜੀ, ਜਿਹੜਾ ਆਉਣ ਵਾਲਾ ਐਮਪੀ ਹੈ ਇਹਦੇ ਤੋਂ ਤੁਹਾਨੂੰ ਕੀ ਉਮੀਦਾਂ ਹੋਣਗੀਆਂ ਜੀ?
ਬਹੁਤ ਵਧੀਆ ਬੰਦਾ ਜੀ, ਕਰ ਅ, ਕਰਮਜੀਤ ਅਨਮੋਲ ਭਗਵੰਤ ਮਾਨ ਦਾ ਖਾਸ ਇੱਕ ਭਰਾ ਹੀ ਆ ਉਹਦਾ। ਸਾਨੂੰ ਇਹ ਉਮੀਦਾਂ ਵੀ ਭਗਵੰਤ ਮਾਨ ਦੇ ਨਿੱਜੀ ਹੋਣ ਦੇ ਕਾਰਨ ਵੀ ਸਾਡੇ ਵਧੀਆ ਕੰਮ ਕਰੂ, ਜਿਵੇਂ ਭਗਵੰਤ ਮਾਨ ਵਧੀਆ ਕੰਮ ਕਰ ਰਿਹਾ।
ਤੇ ਵਿਰੋਧ ਵੀ ਬਹੁਤ ਹੋਈ ਜਾਂਦਾ ਜੀ।
ਵਿਰੋਧ ਤਾਂ ਐਂ ਜਿਹਦਾ ਪਾਰਟੀਆਂ ਕਰਦੀਆਂ ਹੀ ਹੁੰਦੀਆਂ। ਤੁਸੀਂ ਵੇਖੋ ਹੁਣ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਹੈ ਸਰਕਾਰ ਨੇ ਪੰਜਾਬ 'ਚ, ਤੁਸੀਂ ਦੱਸੋ ਮੈਨੂੰ ਇੱਕ ਰੁਪਈਆ ਵੀ ਰਿਸ਼ਵਤ ਕਿਸੇ ਤੋਂ ਲਈ ਹੋਵੇ? ਫਿਰ ਮੈਰਿਟ ਦੇ ਆਧਾਰ ਤੇ ਮਿਲੀ ਆ, ਕੋਈ ਉਹ 'ਚ ਤਕੜੇ ਮਾੜੇ ਦਾ ਸਵਾਲ ਨਹੀਂ। ਅੱਗੇ ਦਸ ਦਸ ਲੱਖ ਰੁਪਈਆ ਦੇ ਕੇ ਤਕੜੇ ਲੈ ਜਾਂਦੇ, ਗਰੀਬ ਰਹਿ ਜਾਂਦਾ ਸੀ।
ਵਿਕਾਸ ਦੀ ਗੱਲ ਕਰੀਏ, ਹਲਕੇ ਦੇ ਵਿਕਾਸ ਕਿੰਨ ਵਿਕਾ- ਕਿੰਨਾ ਕੁ ਜਿਹੜਾ ਇਸ ਤੋਂ ਇਲਾਵਾ ਜਿਹੜਾ ਜਿਹੜਾ ਹਾਂ ਵਿਕਾਸ ਕਿੰਨਾ ਕੁ ਹੋਇਆ?
ਇਹ ਵਿਕਾਸ ਹੀ ਇਹ। ਵਿਕਾਸ ਹੈ ਜੀ, ਵਿਕਾਸ ਤਾਂ ਸਾਰਾ ਹੋਈ ਜਾਂਦਾ। ਬਾਕੀ ਦੂਜੀ ਗੱਲ ਹੈ, ਤੁਸੀਂ ਐ ਹਿਸਾਬ ਲਾਓ ਦੋ ਸਾਲ ਹੋਏ ਆ ਸਰਕਾਰ ਆਈ ਨੂੰ ਅਜੇ, ਤੁਸੀਂ ਉਮੀਦ ਰੱਖਦੇ ਜਿਹੜਾ ਪਝੱਤਰ ਸਾਲ ਦਾ ਗੰਦ ਪਿਆ ਵਾ ਵੀ ਦੋ ਸਾਲਾਂ 'ਚ ਸੁਧਾਰ ਸਕਦੇ ਆ? ਸਮਾਂ ਵੀ ਚਾਹੀਦਾ ਨਾ ਸਰਕਾਰ ਨੂੰ। ਇਹ ਸਵਾਲ ਅਸਲ ਦੇ ਵਿੱਚ ਤੁਹਾਡੇ ਪੰਜ ਸਾਲ ਪੂਰੇ ਹੋਣ ਤੋਂ ਕਰਨੇ ਚਾਹੀਦੇ, ਹੁਣ ਕਰਨੇ ਨਹੀਂ ਚਾਹੀਦੇ ਤੁਹਾਨੂੰ ਇਹ।
ਨਹੀਂ, ਜਿਹੜਾ ਐਮਪੀ ਆਪਣਾ ਇਲੈਕਸ਼ਨ ਆ ਰਹੇ ਹੈਗੇ, ਇਹਦੇ ਵਿੱਚ ਤੁਹਾਨੂੰ ਜਿਹੜਾ ਆਉਣ ਵਾਲਾ ਐਮਪੀ ਹੈ ਉਹ ਤੋਂ ਕੀ ਉਮੀਦਾਂ ਹੈ ਜਿਹੜੀਆਂ ਮਤਲਬ ਕਿ ਨਵੀਆਂ ਹੋਰ ਕੀ ਲੈ ਕੇ ਆਉਣਗੇ ਉਹ?
ਉਹ ਤੋਂ ਇਹ ਆਈ ਜਿਹੜਾ ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਮੋਦੀ ਰੋਕੀ ਬੈਠਾ, ਸ- ਪੰਜਾਬ ਨਾਲ ਵਿਤਕਰਾ ਕਰ ਰਿਹਾ। ਜੇ ਆਪਣੇ ਵੱਧ ਤੋਂ ਵੱਧ ਐਮਪੀ ਜਿੱਤਣਗੇ, ਉਹ ਉੱਥੇ ਜਾ ਕੇ ਰੌਲਾ ਪਾਉਣਗੇ, ਉਹ ਇੱਥੇ ਲਿਆਉਣਗੇ ਜੀ, ਸਾਡੀਆਂ ਸੜਕਾਂ ਦੀ ਹੋਰ ਡਿਵੈਲਪਮੈਂਟ ਹੋਊਗੀ ਪੰਜਾਬ ਦੀ ਸਾਰੀ। ਇਹ ਉਮੀਦਾਂ ਸਾਨੂੰ ਉਹਨਾਂ ਤੋਂ।
ਇਹ ਉਮੀਦਾਂ ਹੋਣਗੀਆਂ।
ਹਾਂਜੀ ਹਾਂਜੀ।
ਬਾਈ ਜੀ ਹੋਰ ਬੈਠੇ ਆ, ਗੱਲਬਾਤ ਕਰਾਂਗੇ। ਬਾਈ ਜੀ ਆਉਂਗੇ ਇੱਧਰ? ਹਾਂਜੀ ਬਾਈ ਜੀ, ਜਿਹੜਾ ਮਤਲਬ ਕਿ ਲੋਕ ਸਭਾ ਨੂੰ ਲੈ ਕੇ ਜਿਹੜਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੈਗੇ ਵੀ ਕਿੰਨੀਆਂ ਕੁ ਉਮੀਦਾਂ ਜਿਹੜਾ ਆਉਣ ਵਾਲਾ ਐਮਪੀ ਹੈ ਕਿਹੜੀ ਪਾਰਟੀ ਦਾ ਹੋਵੇ, ਕਿਹੜੀ ਪਾਰਟੀ ਤੁਹਾਨੂੰ ਵਧੀਆ ਲੱਗਦੀ ਹੈ, ਕਿਹੜੀ ਪਾਰਟੀ ਨੇ ਕਿੰਨੇ ਕੁ ਵਧੀਆ ਕੰਮ ਕੀਤੇ ਹੈ, ਉਹਦੇ ਬਾਰੇ ਜੀ।
ਪਾਰਟੀ ਬਾਜੀ ਤਾਂ ਬਈ ਤਿੰਨੇ ਹੀ ਦੇਖ ਲਈਆਂ, ਤਿੰਨਾਂ 'ਚ ਕਿਸੇ ਨੇ ਨਹੀਂ।
ਆ ਹੁਣ ਇੱਕ ਧਰਮਕੋਟ ਤੋਂ ਆ, ਇੱਕ ਸ਼ਾਹਕੋਟ ਤੋਂ ਆ ਅਤੇ ਇੱਕ ਆਹ ਸੰਗਰੂਰ ਤੋਂ ਆ। ਹੁਣ ਇਹ ਦੇਖੋ ਵੀ ਤਿੰਨਾਂ 'ਚ ਜਿਹੜਾ ਬਣਦਾ, ਇਹ ਤਾਂ ਹੁਣ ਲੋਕਾਂ ਨੂੰ ਪਤਾ, ਲੋਕਾਂ ਦੇ ਦਿਲਾਂ ਨੂੰ ਪਤਾ ਵੀ ਕਿਆ ਕਿਹਨੂੰ ਵੋਟ ਪਾਉਣੀ ਆ।
ਤੁਹਾਨੂੰ ਕਿਹੜਾ ਜਿਹੜਾ ਮਤਲਬ ਕਿ ਤੁਹਾਨੂੰ ਕਿਹੜਾ ਚੰਗਾ ਲੱਗਦਾ ਵੀ ਜਿਹੜਾ ਆਉਣ ਵਾਲਾ ਐਮਪੀ ਹੋਵੇ, ਵਧੀਆ ਹੋਵੇ, ਹਲਕੇ ਦਾ ਵਿਕਾਸ ਕਰੇ, ਕੰਮ ਕਰੇ? ਕਿਹੜਾ ਐਮਪੀ ਹੈ ਜਿਹੜਾ ਮਤਲਬ ਕਿ ਤੁਹਾਡੇ ਜਿਹੜੇ ਮੁੱਦੇ ਹੈ ਵੀ ਉਹਨਾਂ ਤੇ ਗੱਲਬਾਤ ਕਰੇ?
ਇਹਨਾਂ ਤਿੰਨਾਂ 'ਚੋਂ ਤਾਂ ਹਜੇ ਕੋਈ ਨਹੀਂ ਜੀ।
ਤਿੰਨਾਂ 'ਚੋਂ ਕੋਈ ਵੀ ਹੈ ਨਹੀਂਗਾ। ਬਾਈ ਜੀ ਕਹਿੰਦੇ ਤਿੰਨਾਂ 'ਚੋਂ ਸਾਨੂੰ ਕੋਈ ਵੀ ਪਸੰਦ ਨਹੀਂ ਹਜੇ। ਹੋਰ ਬੈਠਿਆ ਬਾਈ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਕਹੋਗੇ ਇਹਦੇ ਬਾਰੇ ਜੀ?
ਬਈ ਐਂ ਆ ਗੱਲ ਵੀ ਜਦੋਂ ਆਪਾਂ ਕਿਸੇ ਵੀ ਪਾਰਟੀ ਨੂੰ ਵੋਟ ਪਾਉਂਦੇ ਆ ਜਾਂ ਉਹਦੀ ਸਪੋਰਟ ਕਰਦੇ ਆ ਨਾ, ਉਮੀਦ ਆਪਾਂ ਨੂੰ ਹਰੇਕ ਬੰਦੇ ਨੂੰ ਹੀ ਹੁੰਦੀ ਹੈਗੀ, ਭਾਵੇਂ ਕਿਸੇ ਵੀ ਪਾਰਟੀ ਦਾ ਬੰਦਾ। ਆਪਾਂ ਕਿਸੇ ਅੱਡ ਪਾਰਟੀ ਨੂੰ ਜਾਂ ਕਿਸੇ ਕੈਂਡੀਡੇਟ ਨੂੰ ਨਹੀਂ ਨਿੰਦਦੇਗੇ, ਪਰ ਮੈਂ ਇਹ ਗੱਲ ਕਹਿੰਦਾ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਹੀ ਕਹਿੰਦਾ ਵੀ ਯਾਰ ਜੇ ਤੁਹਾਡੇ 'ਤੇ ਲੋਕ ਵਿਸ਼ਵਾਸ ਜਤਾਉਂਦੇ ਆ ਤਾਂ ਮਾੜਾ ਮੋਟਾ ਯਾਰ ਉਹਨਾਂ ਦੀਆਂ ਕਦਰਾਂ ਕੀਮਤਾਂ ਦੀ, ਉਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਿਆ ਕਰੋ। ਵੀ ਐਂ ਨਹੀਂ ਹੁੰਦਾ ਗਾ ਵੀ ਯਾਰ ਆਪਾਂ ਲੋਲੀਪੋਪ ਦੇ ਤੇ ਝੂਠੇ ਤੇ ਜਦੋਂ ਫਿਰ ਬਣ ਗਏ ਉਹ ਤੋਂ ਬਾਅਦ ਆਪਾਂ ਹੋਰ ਬਣ ਗਏ, ਹੈ ਨਾ। ਉਹ ਚੀਜ਼ ਮਾੜੀ ਗਿਣਦਾ ਮੈਂ ਹਰੇਕ ਪਾਰਟੀ ਵਾਸਤੇ, ਕਿਸੇ ਇੱਕ ਪਾਰਟੀ ਵਾਸਤੇ ਨਹੀਂ।
ਤੁਹਾਡਾ ਕਹਿਣ ਦਾ ਮਤਲਬ ਹੈ ਜਿਹੜੀਆਂ ਤਿੰਨਾਂ ਪਾਰਟੀਆਂ ਜਾਂ ਮੌਜੂਦਾ ਪਾਰਟੀ ਹੈ, ਇਹਨਾਂ ਨੇ ਹਾਲੇ ਤਾਈਂ ਲੋਕਾਂ ਨੂੰ ਜਿਹੜੇ ਲੋਲੀਪੌਪ ਹੀ ਦਿੱਤੇ ਆ?
ਨਹੀਂ, ਹਾਂ ਦੇਖੋ ਜੀ, ਅਕਾਲੀ ਦਲ ਨੂੰ ਅਸੀਂ ਸਪੋਰਟ ਕਰਦੇ ਆਂਗੇ, ਅਕਾਲੀ ਅਸੀਂ ਹੈਗੇ ਆਂਗੇ। ਸਾਡੀ ਪਾਰਟੀ ਨੇ ਤਾਂ ਬਹੁਤ ਕੰਮ ਕੀਤੇ ਹੈਗੇ, ਜੇ ਨਹੀਂ ਕੀਤੇ ਤਾਂ ਇੰਨੇ ਬੰਦੇ ਬੈਠੇ ਆ, ਕੋਈ ਬੰਦਾ ਕਹਿ ਦੇਵੇ ਵੀ ਨਹੀਂ ਕੀਤੇ। ਦੂਜਿਆਂ ਦੂਜਿਆਂ ਦੇ ਬਾਰੇ ਹੁਣ ਸਮਾਂ ਦੱਸ ਦੂਗਾ, ਜਿਹੜੇ ਰਾਜ ਕਰੀ ਜਾਂਦੇ ਉਹਨਾਂ ਦਾ ਸਮਾਂ ਦੱਸ ਦੂਗਾ।
ਤੇ ਅਕਾਲੀ ਦਲ ਦਾ ਵਿਰੋਧ ਵੀ ਕਿੰਨਾ ਹੈ?
ਵਿਰੋਧ ਤਾਂ ਦੇਖੋ ਜੀ, ਜਦੋਂ ਬੰਦਾ ਕੋਈ ਸੱਤਾ 'ਚ ਹੁੰਦਾ ਹੈਗਾ, ਪਾਵਰ 'ਚ ਹੁੰਦਾ ਹੈਗਾ, ਉਹਦੇ ਆਪੋਜੀਸ਼ਨ 'ਚ ਵੀ ਲੋਕ ਖੜ੍ਹਦੇ ਹੀ ਖੜ੍ਹਦੇ ਹੈਗੇ। ਇਹਦੇ 'ਚ ਕੋਈ ਦੋ ਰਾਏ ਨਹੀਂ ਹੁੰਦੀ ਗੀ ਵੀ ਜੇ ਆਪਣੇ ਉਲਟ ਨਹੀਂ ਚੱਲਣਗੇ। ਸੌ ਬੰਦਾ ਜੇ ਇੱਕ ਕਿਤੇ ਖੜ੍ਹਾ ਤਾਂ ਉਹਦੇ 'ਚੋਂ ਜੇ ਨੱਬੇ ਤੁਹਾਡੇ ਨਾਲ ਆ, ਦਸ ਤੁਹਾਡੇ ਉਲਟ ਆ, ਉਹਨੂੰ ਤਾਂ ਵਿਰੋਧ ਨਹੀਂ, ਤਾਂ ਵਿਰੋਧ ਨਹੀਂ ਗਿਣ ਸਕਦੇ।
ਰਾਜਵਿੰਦਰ ਖਾਲਸਾ ਜੀ ਖੜੇ ਆ ਇੱਥੋਂ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਪਰਸਨਲ ਤੌਰ 'ਤੇ ਰਾਜਵਿੰਦਰ ਸਿੰਘ ਜੀ ਨੂੰ ਜਾਣਦਾ ਕਾਫੀ ਟਾਈਮ ਤੋਂ, ਧਰਮਕੋਟ ਤੋਂ ਬਿਲੋਂਗ ਕਰਦੇ ਆ, ਮੋਗੇ ਉਹਨਾਂ ਦੀ ਰਿਹਾਇਸ਼ ਵੀ ਹੈਗੀ ਹੈਗੀ। ਅਤੇ ਸਰਦਾਰ ਸੀਤਲ ਸਿੰਘ ਜੀ ਸਾਬਕਾ ਜਿਹੜੇ ਐਮ ਐਲ ਏ ਰਹਿ ਚੁੱਕੇ ਆ ਦੋ ਵਾਰੀ, ਉਹਨਾਂ ਦੇ ਬੇਟੇ ਆ। ਉਹ ਬਹੁਤ ਨੇਕ ਇਨਸਾਨ ਆ, ਪੜ੍ਹੇ ਲਿਖੇ ਆ, ਸੁਲਝੇ ਹੋਏ ਆ। ਕੋਈ ਐਂ ਨਹੀਂ ਹੈਗਾ ਵੀ ਮਤਲਬ ਅੱਜ ਨਵੇਂ ਆ ਗਏ ਅਤੇ ਪਤਾ ਹੀ ਕੁਛ ਨਹੀਂ ਫੀਲਡ ਬਾਰੇ, ਵਿਚਰੇ ਹੋਏ ਹੈਗੇ, ਲੋਕਾਂ ਦੇ ਵਿੱਚ ਵੀ ਵਿਚਰੇ ਹੋਏ ਹੈਗੇ, ਹੈ ਨਾ। ਤਾਂ ਸਾਨੂੰ ਲੱਗਦਾ ਵੀ ਜੇ ਉਹ ਬਣਦੇ ਆ ਤਾਂ ਕੁਛ ਨਾ ਕੁਛ ਚੰਗਾ ਕਰਨਗੇ ਲੋਕਾਂ ਲਈ।
ਠੀਕ ਹੈ, ਕੁਛ ਨਾ ਕੁਛ ਜੇ ਕਿਤੇ ਅਕਾਲੀ ਦਲ ਦੇ ਐਮਪੀ ਆਉਂਦੇ ਆ, ਕੁਛ ਨਾ ਕੁਛ ਚੰਗਾ ਕਰਨਗੇ, ਤੁਹਾਡੀ ਉਮੀਦ ਹੈ?
ਉਮੀਦ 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 ਹੈ ਜੀ, ਵਿਸ਼ਵਾਸ ਵੀ ਹੈ।
ਬਾਈ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿੰਨਾ ਕੁ ਬਦਲਾਅ ਆਇਆ, ਕਿੰਨੇ ਕੰਮ ਹੋਏ ਆ, ਕੀ ਤੁਹਾਨੂੰ ਉਮੀਦਾਂ ਜਿਹੜਾ ਨਵਾਂ ਆਪਣਾ ਉਮੀਦਵਾਰ ਆਉਂਦਾ ਹੈ, ਕਿਸੇ ਵੀ ਪਾਰਟੀ ਦਾ ਆਉਂਦਾ ਹੈ, ਤੁਹਾਨੂੰ ਉਹ ਤੋਂ ਕੀ ਉਮੀਦਾਂ ਹੋਣਗੀਆਂ?
ਕੋਈ ਉਮੀਦ ਨਹੀਂ ਬਈ। ਹਾਂ, ਆਪਣੇ ਦੋ ਕੰਮ ਸੀਗੇ, ਇੱਕ ਮੇਰੀ ਭੈਣ ਦਾ ਰੌਲਾ, ਠੀਕ ਹੈ, ਕਾਂਗਰਸ ਨੂੰ ਵੀ ਕਹਿ ਕੇ ਦੇਖ ਲਿਆ, ਇਹ ਪਾਰਟੀ ਨੂੰ ਵੀ ਕਹਿ ਕੇ ਦੇਖ ਲਿਆ, ਨਹੀਂ ਹੋ ਸਕਿਆ, ਠੀਕ ਹੈ। ਮੈਂ
ਸਾਂਝੇ ਕੰਮ ਕਿੰਨੇ ਕੁ ਹੋਇਆ ਤੁਹਾਡਾ? ਚਲੋ ਮੰਨਦੇ ਹਾਂ ਵੀ ਨਿੱਜੀ ਕੰਮ ਤੁਹਾਡਾ ਨਹੀਂ ਹੋਇਆ, ਕਿਸੇ ਪਾਰਟੀ ਨੇ ਤੁਹਾਡਾ ਨਿੱਜੀ ਕੰਮ ਨਹੀਂ ਕੀਤਾ, ਜਿਹੜੇ ਸਾਂਝੇ ਕੰਮ ਹੋਏ ਆ ਉਹ ਕਿੰਨੇ ਕੁ ਹੋਏ ਆ?
ਹਾਂ, ਨਹੀਂ, ਮੈਨੂੰ ਤਾਂ ਕੋਈ ਦਿਸਿਆ ਨਹੀਂ ਬਈ, ਐਵੇਂ ਤੈਨੂੰ ਕਹਿ ਦਾਂ, ਸਿੱਧੀ ਗੱਲ ਆ ਨਾ। ਸਾਡਾ ਤਾਂ ਆਪਦਾ ਘਰ ਦਾ ਮਸਲਾ ਸੀਗਾ, ਉਹ ਨਹੀਂ ਆਪਣਾ ਕਰਿਆ। ਨਾਲੇ ਮੈਂ ਉਹ ਟਾਈਮ ਦਾ ਇਹ ਪਾਰਟੀ 'ਚ ਆਏਗਾ, ਠੀਕ ਹੈ, ਸੀਗਾ ਜਾਣੀ ਹੁਣ ਨਹੀਂ। ਜਿਹੜੇ ਟਾਈਮ ਪ੍ਰੋਫੈਸਰ ਸਾਧੂ ਸਿੰਘ ਖੜਾ ਹੋਇਆ ਤੇ ਪਰਚਿਆਂ ਦਾ ਡਰ ਸੀਗਾ, ਪਰਚੇ ਪਾਉਣ ਦਾ ਡਰ ਵਿਰੋਧੀ ਧਿਰਾਂ ਦਾ,
ਤੁਹਾਡੇ ਕੋਲੇ ਵੀ ਆਵਾਂਗੇ ਜੀ।
ਚਾਚਾ ਇੱਕ ਮਿੰਟ,
ਉਹ ਟਾਈਮਾਂ 'ਚ ਅਸੀਂ ਗੱਡੀਆਂ ਦੇ ਵਿੱਚ ਸੀ। ਆ ਬਾਈ ਬੈਠਾ ਰਾਜਵਿੰਦਰ, ਪੁੱਛ ਲਾ ਜੇ ਨਹੀਂ ਤਾਂ। ਮੈਂ ਘਰੇ ਤਿੰਨ ਸਾਲ ਤੋਂ ਬਿਮਾਰ ਪਿਆ ਰਿਹਾ ਗਾ, ਕਿਸੇ ਬੰਦੇ ਨੇ ਜਾ ਕੇ ਮੇਰਾ ਪਤਾ ਨਹੀਂ ਲਿਆ ਗਾ। ਮੈਂ ਪਾਰਟੀ ਤੋਂ ਕੀ ਉਮੀਦ ਕਰ ਲੂੰ ਬਾਈ?
ਤੁਹਾਨੂੰ ਜਾਣੀ ਕਿਸੇ ਪਾਰਟੀ ਤੋਂ ਕੋਈ ਉਮੀਦ ਨਹੀਂ ਗੀ।
ਕੋਈ ਉਮੀਦ ਨਹੀਂ ਬਾਈ।
ਹਾਂਜੀ ਬਾਈ ਜੀ, ਕੀ ਤੁਹਾਡੇ ਕੀ ਕਹਿਣਾ ਜੀ ਇਸ ਬਾਰੇ?
ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਸਾਡਾ ਐਮਪੀ ਪ੍ਰੋਫੈਸਰ ਸਾਧੂ ਸਿੰਘ ਜਿੱਤਿਆ ਸੀ, ਤਾਂ ਅਸੀਂ ਲੋਕਾਂ ਨੂੰ ਪਹਿਲੀ ਵਾਰੀ ਲੋਕਾਂ ਨੂੰ ਪਤਾ ਲੱਗਿਆ ਸੀ ਵੀ ਕਿ ਐਮਪੀ ਵੀ ਗ੍ਰਾਂਟ ਲੈ ਕੇ ਆਉਂਦਾ। ਜੋ ਵੀ ਵੰਡਿਆ ਵਾ ਐਮਪੀ ਕੋਟੇ ਦਾ ਰਾਮਪੁਰੇ ਹਲਕੇ ਵਾਸਤੇ ਆਉਂਦਾ ਸੀ, ਅਸੀਂ ਸਾਰਾ ਇੱਥੇ ਦਿੱਤਾ। ਜਿੱਥੇ ਵੀ ਕਿਤੇ ਲੱਗਿਆ, ਇੱਥੇ ਖੂਹ ਕਮੇਟੀ ਨੂੰ ਵੀ ਅਸੀਂ ਟੈਂਕੀ ਬਣਵਾ ਕੇ ਦਿੱਤੀ ਸੀ, ਆਰ ਓ ਲਵਾ ਕੇ ਦਿੱਤਾ ਸੀ। ਜੋ ਜਾਇਜ਼ ਕੰਮ ਐਮਪੀ ਕੋਟੇ 'ਚ ਹੋ ਸਕਦੇ ਸੀ, ਸਾਰੇ ਕਰਵਾ ਕੇ ਦਿੱਤੇ। ਅੱਜ ਉਸ ਤੋਂ ਬਾਅਦ ਕਾਂਗਰਸ ਦਾ ਪਹਿਲਾਂ ਪਰਮਜੀਤ ਕੌਰ ਗੁਲ ਗੁਲਸ਼ਨ ਸੀ, ਕਿਸੇ ਨੂੰ ਨਹੀਂ ਸੀ ਪਤਾ ਵੀ ਐਮਪੀ ਕੋਟੇ 'ਚੋਂ ਕੀ ਆਉਂਦਾ। ਉਸ ਤੋਂ ਬਾਅਦ ਇਹ ਰਿਹਾ ਪੰਜ ਸਾਲ ਮੁਹੰਮਦ ਸਦੀਕ ਸਾਹਿਬ, ਇਹਨਾਂ ਨੂੰ ਨਹੀਂ ਕਿਸੇ ਨੂੰ ਦੱਸਿਆ ਵੀ ਕੀ ਆਉਂਦਾ। ਜਿਹੜਾ ਅਸੀਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਉੱਨੀ ਤੱਕ ਦੇ ਵਿੱਚ ਅਸੀਂ ਕੱਲੀ ਕੱਲੀ ਚੀਜ਼ ਲੋਕਾਂ ਨੂੰ ਦੱਸੀ ਵੀ ਐਮਪੀ ਕੋਟੇ 'ਚੋਂ ਕੀ ਆਉਂਦਾ। ਅਨੇਕਾਂ ਹੀ ਲੋਕ ਸੀ ਜਿਹੜੇ ਬਲੱਡ ਕੈਂਸਰ ਦੇ ਮਰੀਜ਼ ਪਏ ਸੀਗੇ, ਜਿਨ੍ਹਾਂ ਦੀ ਕੋਈ ਦਵਾਈ ਬੂਟੀ ਨਹੀਂ ਸੀ ਦਿੰਦਾ। ਅਸੀਂ ਉਹਨਾਂ ਦਾ ਐਮਪੀ ਕੋਟੇ 'ਚੋਂ ਫ੍ਰੀ ਇਲਾਜ ਕਰਾ ਕੇ ਦਿੱਤੇ, ਆਪਰੇਸ਼ਨ ਕਰਾ ਕੇ ਦਿੱਤੇ, ਹਾਰਟ ਦੀਆਂ ਸਰਜਰੀਆਂ। ਅਸੀਂ ਇੱਕ ਇੱਕ ਚੀਜ਼ ਲੋਕਾਂ ਨੂੰ ਦੱਸਿਆ। ਉਹਦੇ ਨਾਲ ਹੀ ਲੋਕ, ਅਸੀਂ ਤਾਂ ਲੋਕਾਂ ਨੂੰ ਚੌਦਾਂ ਤੋਂ ਲੈ ਕੇ ਇਹੀ ਗੱਲ ਕਹਿੰਦੇ ਆਏ ਆ ਵੀ ਸਵਾਲ ਕਰਨੇ ਸਿੱਖੋ। ਜੇ ਅੱਜ ਅਸੀਂ ਵੀ ਕੋਈ ਗਲਤੀ ਕਰਦੇ ਹਾਂ ਤਾਂ ਹੀ ਸਾਨੂੰ ਪਾਰਟੀ ਨੂੰ ਸਵਾਲ ਕਰਨਗੇ, ਪਰ ਇਹਨਾਂ ਨੂੰ ਸਿਖਾਇਆ ਵੀ ਤਾਂ ਸਾ- ਆਮ ਆਦਮੀ ਪਾਰਟੀ ਨੇ ਆ ਵੀ ਸਵਾਲ ਕਰੋ ਲੋਕਾਂ ਤੋਂ।
ਬਾਕੀ ਗੱਲ ਹੈ, ਗੱਲ ਸੁਣੋ ਮੇਰੀ, ਦੋ ਸਾਲ ਹੋਏ ਆ ਜੇ ਸਰਕਾਰ ਨੂੰ ਇਹਨੂੰ ਹਜੇ। ਇਹ ਦੂਜਾ ਅਗਲੇ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਉਹ ਲਾਸਟ ਵਾਲੇ ਸਾਲ 'ਚ ਜਾ ਕੇ ਵਿਕਾਸ ਕਰਦੀਆਂ, ਚਾਰ ਸਾਲ ਲੁੱਟਦੀਆਂ ਨੇ, ਕੁੱਟਦੀਆਂ ਸੀ। ਤੇ ਚਿੱਟਾ ਲਿਆਂਦਾ ਕਿਹਨੇ ਹੈ? ਭੋਲੇ ਵਰਗਿਆਂ ਨੇ ਨਾਂ ਕਿਹਦੇ ਲਏ, ਉਹਨਾਂ ਨੇ ਪੈਦਾ ਕਰਿਆ। ਹੁਣ ਇੱਕੇ ਦਮ ਬਿਮਾਰੀ ਥੋੜ੍ਹਾ ਹਟਦੀ ਆ, ਪੰਜ ਸਾਲ ਪੂਰਾ ਸਮਾਂ ਰਹਿਣ ਦਿਓ, ਲੰਘਣ ਦਿਓ, ਫਿਰ ਉਸ ਤੋਂ ਬਾਅਦ ਨਹੀਂ ਨਾ ਹੀ ਹੁਣ ਲਈ ਜਾਂਦੇ ਨਾ ਆਪਾਂ। ਤੇ ਬਾਕੀ ਕੋਈ ਬਾਕੀ ਇੱਕ ਮਿੰਟ, ਜਿਹੜੀ ਜਿਹੜੀ
ਇਹ ਤਾਂ ਪਝੱਤਰ ਸਾਲ ਦੇ ਪਝੱਤਰ ਸਾਲ ਦੇ ਗਲੀਆਂ ਨਾਲੀਆਂ
ਤੁਸੀਂ ਤੁਸੀਂ ਐ ਇੱਕ ਮਿੰਟ,
ਸੜਕ ਸੁਰੱਖਿਆ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਉਹ ਇਸੇ ਖਾਤਰ ਹੀ ਇੰਨੀਆਂ ਗੱਡੀਆਂ ਦਿੱਤੀਆਂ, ਅਠਵੰਜਾ ਸੌ ਬੰਦੇ ਦੀ ਜਾਨ ਬਚਾਤੀ ਉਹਨਾਂ ਨੇ ਤਿੰਨ ਮਹੀਨਿਆਂ 'ਚ।
ਨੂੰ ਵਿਕਾਸ ਨਹੀਂ ਨਾ ਕਹਿੰਦੇ। ਨਸ਼ਾ ਛ- ਨਸ਼ਾ ਛੁਡਾਊ ਕਮੇਟੀ ਅਸੀਂ ਬਣਾਈ ਸੀਗੀ ਭਗਤੇ ਭਾਈ ਕੇ, ਅਸੀਂ ਆਪ ਸਾਰੀ ਇਹਨਾਂ ਦੀ ਕਮੇਟੀ ਦੇ ਨਾਲ ਖੜੇ ਸੀਗੇ। ਅਸੀਂ ਨਾਲ ਖੜ ਕੇ ਸਾਰੇ ਬੰਦੇ ਅਸੀਂ ਚੁਕਾਏ ਆ। ਪਰ ਰੌਲਾ ਇਹ ਆ ਵੀ ਜਿੱਡੇ ਕਿਸੇ ਬੰਦੇ ਤੋਂ ਜੇ ਕਿਸੇ ਬੰਦੇ ਤੋਂ
ਸੁੱਤੇ ਪਿਆਂ ਦੇ ਪਰਚੇ ਦਰਜ ਹੋ ਜਾਂਦੇ, ਸੁੱਤੇ ਪਿਆਂ ਦੇ ਪਰਚੇ ਦਰਜ ਹੋ ਜਾਂਦੇ, ਜਿਹੜੇ ਬੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਸੀ।
ਜਦੋਂ ਦੀ ਪੰਜਾਬ ਸਰਕਾਰ ਆਈ ਆ, ਕਿਸੇ ਦੇ ਨੱਕਾ ਪਰਚਾ ਨਹੀਂ ਪਿਆ ਅੱਜ ਤੱਕ।
ਕੋਟ ਕੋਟ ਲੋਕਾਂ ਨੂੰ ਲਾਉਂਦੇ ਸੀ।
ਜਦੋਂ ਦੀ ਰਿਕਾਰਡ ਹੈ, ਕੋਈ ਕਹਦੇ ਆਪਾਂ ਦੇਣਦਾਰ ਆ, ਕੋਈ ਕਹਦੇ।
ਇਹ ਰਿਕਾਰਡ ਹੈ, ਇੱਕ ਦੀ ਦੱਸ ਦੇਣ ਭਗਤ ਦੇ ਅੱਗੇ ਕਿ ਨਜਾਇਜ਼ ਪਰਚਾ ਹੋਇਆ ਇੱਕ।
ਜਿਹੜਾ ਬਦਲਾਅ ਸਭ ਤੋਂ ਵੱਡਾ ਇਹੀ ਹੈ ਜੀ ਵੀ ਜਿਵੇਂ ਆਪਾਂ ਖੁੱਲੇ ਬੈਠੇ ਬੋਲੀ ਜਾਂਦੇ ਆ, ਬੇਧੜਕ ਸਾਰੇ ਬੰਦੇ ਬੋਲੀ ਜਾਂਦੇ ਆ। ਅੱਗੇ ਬੋਲਣ ਦੀ ਹਿੰਮਤ ਲੋਕ ਕਿਉਂ ਨਹੀਂ ਸੀ ਕਰਦੇ? ਇਹ ਨਾਲ ਦੀ ਨਾਲ ਪਰਚਾ ਦੇ ਦਿੰਦੇ ਸੀ। ਬੰਦਾ ਇੱਥੇ ਬੋਲ ਕੇ ਜਾਂਦਾ ਸੀਗਾ, ਉਦੋਂ ਹੀ ਪਤਾ ਹੁੰਦਾ ਸੀ ਉਦੋਂ ਥਾਣੇ ਤੇ ਪਰਚਾ ਸੀ।
ਇਹ ਬਦਲਾਅ ਹੀ ਆ ਇਹ।
ਐਦੂ ਵੱਡਾ ਬਦਲਾਅ ਕੀ ਹੋ ਜੂ? ਇੱਟਾਂ ਪਝੱਤਰ ਸਾਲਾਂ ਦੇ ਆਪਾਂ ਗਲੀਆਂ ਤੇ ਨਾਲੀਆਂ 'ਚ ਹੀ ਉਲਝੇ ਫਿਰਦੇ ਆ, ਇਹ ਬਦਲਾਅ ਨਹੀਂ ਹੁੰਦਾ।
ਦੱਸੋ, ਇੱਕ ਦੱਸ ਦਿਓ ਸਿੰਗਲ, ਇੱਕ ਸਿੰਗਲ ਪਰਚਾ ਦੱਸ ਦਿਓ ਕਿਸੇ ਤੇ ਨਹੀਂ।
ਗੱਲਬਾਤ ਕਰਾਂਗੇ ਬਾਈ ਜੀ, ਕਿੱਦਾਂ ਦਾ ਜਿਹੜਾ ਮਤਲਬ ਕਿ ਨਵਾਂ ਐਮਪੀ ਆਪਣਾ ਜਿਹੜਾ ਨਵਾਂ ਉਮੀਦਵਾਰ ਹੈਗਾ, ਉਹਦੇ ਤੋਂ ਕਿਹੜੀ ਪਾਰਟੀ ਦਾ ਹੋਵੇ, ਕਿੱਦਾਂ ਦਾ ਉਮੀਦਵਾਰ ਹੋਵੇ, ਕਿਹੋ ਜਿਹਾ ਤੁਹਾਨੂੰ ਵਧੀਆ ਲੱਗਦਾ ਹੈ?
ਉਮੀਦਵਾਰ ਜੀ ਵਧੀਆ, ਦਸ ਸਾਲ ਪੰਜਾਬ 'ਚ ਆਮ ਆਦਮੀ ਪਾਰਟੀ ਰਾਜ ਕਰੂਗੀ ਪੱਕਾ। ਆਉਣ ਵਾਲੇ ਸਮੇਂ 'ਚ ਕੋਈ ਨਹੀਂ ਹਿਲਾ ਸਕਦਾ।
ਹਾਂ, ਵਿਕਾਸ ਹੋਣਗੇ, ਮਾਨ ਸਾਹਿਬ ਵਿਕਾਸ ਵੀ ਕਰਨੇ, ਕੰਮ ਵੀ ਹੋਣਗੇ, ਟਾਈਮ ਬਹੁਤ ਪਿਆ ਹਲੇ। ਆਉਣ ਵਾਲੇ ਸਮੇਂ 'ਚ ਦਸ ਸਾਲ ਹਿਲਦੀ ਨਹੀਂ ਸਰਕਾਰ।
ਸਾਲ ਹੀ ਦੋ ਹੋਏ।
ਹਾਂ, ਦੋ ਸਾਲ ਹੀ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਕੀ ਕਹੋਗੇ? ਨਹੀਂ, ਇੱਧਰ ਬਾਈ ਜੀ ਬੈਠੇ ਆ, ਨੌਜਵਾਨ ਵੀਰ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਪੜ੍ਹੇ ਲਿਖੇ ਹੋ, ਕੀ ਕਹੋਗੇ ਇਹਦੇ ਬਾਰੇ? ਜਿਹੜਾ ਵੀ ਮਤਲਬ ਕਿ ਵੀ ਜਿਹੜਾ ਐਮਪੀ ਆ, ਤੁਸੀਂ ਨੌਜਵਾਨ ਹੋ, ਪੜ੍ਹੇ ਲਿਖੇ ਹੋ, ਵੀ ਜਿਹੜਾ ਐਮਪੀ ਆ, ਆਉਣ ਵਾਲਾ ਐਮਪੀ ਜਿਹੜਾ ਆਪਣਾ, ਵੀ ਕਿਹੜੀ ਪਾਰਟੀ ਦਾ ਹੋਵੇ, ਕਿਹੜੀ ਪਾਰਟੀ ਦਾ ਵਧੀਆ ਹੈ, ਕਿਹਨੇ ਕੰਮ ਕੀਤੇ ਆ, ਕਿਹਨੇ ਕਿਹੜੀ ਪਾਰਟੀ ਨੇ ਨਹੀਂ ਕੰਮ ਕੀਤੇ, ਇਹਦੇ ਬਾਰੇ ਜੀ।
ਭਗਵੰਤ ਮਾਨ ਹੀ ਸਹੀ ਹੈ।
ਭਗਵੰਤ ਮਾਨ ਜੀ।
ਸਹੀ ਹੈ ਭਗਵੰਤ।
ਠੀਕ ਹੈ ਜੀ।
ਇਹੀ ਕੰਮ ਕਰੂ ਵਧੀਆ। ਹੋਰ ਤਾਂ ਅਕਾਲੀ ਦਲ ਤਾਂ ਭੁੱਲ ਜਾਣ, ਹੁਣ ਨਹੀਂ ਆਉਂਦੇ।
ਠੀਕ ਹੈ।
ਮੁਸ਼ਕਲ ਆ। ਆਮ ਆਦਮੀ ਸਹੀ ਹੈ।
ਆਮ ਪਾਰਟੀ, ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ, ਹਾਂਜੀ ਹਾਂਜੀ, ਹਾਂ ਹਾਂ, ਜ਼ਰੂਰ ਜ਼ਰੂਰ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਬਈ ਆਪ ਸਰਕਾਰ ਤੋਂ ਸਾਨੂੰ ਜੋ ਉਮੀਦਾਂ ਸਾਡੀਆਂ ਪੂਰੀਆਂ ਹੋ ਰਹੀਆਂ।
ਪੂਰੀਆਂ ਹੋ ਰਹੀਆਂ।
ਹਾਂਜੀ, ਬਹੁਤ ਵਧੀਆ ਮਾਨ ਸਰਕਾਰ ਹੈ ਸਾਡੀ, ਅੱਗੇ ਦਸ ਸਾਲ ਅੱਗੇ ਰਾਜ ਕਰੂਗੀ।
ਤੁਸੀਂ ਐਂ ਦੇਖ ਲਓ ਜੀ, ਸਰਕਾਰ ਜਦੋਂ ਦੀ ਆਈ ਹੈ ਤਰਤਾਲੀ ਹਜ਼ਾਰ ਨੌਕਰੀ ਮਿਲੀ ਹੈ, ਤਰਤਾਲੀ ਜਿੰਨੀ ਵੀ ਮਿਲੀ ਹੈ ਨੌਕਰੀਆਂ ਫ੍ਰੀ ਮਿਲੀਆਂ, ਕਿਸੇ ਤੋਂ ਇੱਕ ਰੁਪਈਆ ਨਹੀਂ ਲਿਆ, ਕਿਸੇ ਤੋਂ ਨਹੀਂ ਲਿਆ। ਥਾਣੇ ਕਚਹਿਰੀ ਤੋਂ ਬੰਦਾ ਰੁਪਈਆ ਨਹੀਂ ਲੱਗਦਾ।
ਮੇਰੇ ਮੇਰੇ ਪੜੋਸੀ ਆ, ਉਹ ਨਾਇਬ ਤਹਿਸੀਲਦਾਰ ਲੱਗ ਗਿਆ ਮੁੰਡਾ ਮੇਰੇ ਉਦੋਂ ਨਾਲ ਪੜੋਸੀ ਆ, ਉਹਨਾਂ ਦੀ ਬਹੂ ਉਹ ਟੀਚਰ ਲੱਗ ਗਈ। ਮੇਰੇ ਨਾਲ ਹੀ ਦੋ ਮਕਾਨਾਂ ਦੇ ਵਿੱਚ ਦੋ ਬੱਚੇ ਟੀਚਰ ਲੱਗ ਗਏ। ਵੇਖੋ, ਇਹਨੂੰ ਵਿਕਾਸ ਹੋਰ ਨਹੀਂ, ਵਿਕਾਸ ਕੀ ਕਹੋਗੇ? ਇੰਟਰਲੌਕ ਲਾਉਣਾ ਕੋਈ ਵਿਕਾਸ ਨਹੀਂ ਹੈ।
ਭਗਤੇ ਦੇ ਵਿੱਚ
ਦੇਖੋ, ਪਾਣੀ ਦਾ ਮੁੱਦਾ ਅਸੀਂ ਵੇਖੋ, ਮੋਟਰਾਂ ਦਾ ਪਾਣੀ ਟਾਈਮ ਸਿਰ ਮੋਟਰ ਦਾ ਟਾਈਮ ਮਿਲਦਾ ਹੈ। ਅੱਗੇ ਰਾਤ ਨੂੰ ਪਾਣੀ ਲਾਉਂਦੇ ਸੀਗੇ, ਨਹਿਰਾਂ ਦਾ ਪਾਣੀ ਆ ਗਿਆ। ਇਹ ਟੈ- ਇੰਟਰਲੌਕ ਲਾਉਣਾ ਕੋਈ ਵਿਕਾਸ ਨਹੀਂ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਵੇਂਦਾ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਓ। ਭਗਤੇ ਦੇ ਵਿੱਚ ਇੱਕ ਦੁਕਾਨਦਾਰ ਆ ਸਕਰਾਜ ਰੈਡੀਮੇਡ, ਜੇ ਤੁਸੀਂ ਬੈਠੇ ਹੋ ਸਰ, ਤੇਰੀ ਦੁਕਾਨ 'ਚ ਹੀ ਆਪਣਾ ਕੋਲ ਜਾ ਕੇ ਪੁੱਛ ਲਓ ਉਹਦੀ ਘਰ ਵਾਲੀ ਨੌਕਰੀ ਮਿਲੀ ਕਿ ਨਹੀਂ ਮਿਲੀ। ਨਹੀਂ, ਮੈਂ ਨੰਬਰ ਲਾਣ ਨਾਲ ਗੱਲ ਕਰਾਂ।
ਉਹ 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 ਪਹਿਲਾਂ ਕੱਚਿਆਂ ਦੇ ਵਿੱਚ ਜੁਆਇਨਿੰਗ ਪਈ ਵੀ ਸੀ ਉਹਨਾਂ ਦੀ, ਕੱਚਿਆਂ 'ਚ ਸੀਗੇ ਉਹ। ਇੱਕ ਮੈਨੂੰ ਹੁਣ ਮੈਨੂੰ ਗੱਲ ਤਾਂ ਰੱਖ ਰਕੇਸ਼, ਨਹੀਂ ਮੈਨੂੰ ਗੱਲ ਤਾਂ ਰੱਖ ਲੈਣ ਦਿਓ ਰਕੇਸ਼, ਮੈਨੂੰ ਗੱਲ ਤਾਂ ਰੱਖ ਲੈਣ
ਇਹ ਜੀ ਮੋਟਰਾਂ ਦੀ ਗੱਲ ਕਰਦੇ ਆ, ਇਹ ਇਹ ਇੰਨੇ ਜਾਣੇ ਖੜੇ ਆ, ਇਹ ਇੱਕ ਵੀ ਕਹਿ ਦੇਣ ਬਸ ਇੱਕ ਵੀ ਕਨੈਕਸ਼ਨ ਦਿੱਤਾ ਵਾ ਕੋਈ? ਦੋ ਸਾਲ ਹੋ ਗਏ, ਕੋਈ ਇੱਕ ਵੀ ਕਨੈਕਸ਼ਨ ਦਿੱਤਾ ਇਹਨਾਂ ਨੇ ਕੋਈ? ਜੇ ਲੱਗ
ਕਹਿੰਦੇ ਬਾਦਲ ਸਾਹਿਬ ਨੇ ਕਨੈਕਸ਼ਨ ਦਿੱਤੇ ਸੀਗੇ ਵੀ ਤੁਸੀਂ ਤੁਹਾਡੇ ਮਾਨ ਸਾਹਿਬ ਨੇ ਕਿਤੇ ਇੱਕ ਵੀ ਕਨੈਕਸ਼ਨ
ਬਾਈ ਗੱਲ ਤਾਂ ਸੁਣੀ ਯਾਰ, ਬਾਈ ਜੀ ਗੱਲ ਸੁਣੋ, ਕਨੈਕਸ਼ਨ ਨਹੀਂ ਦਿੱਤੇ ਉਹਨਾਂ ਢਾਈ ਲੱਖ ਰੁਪਈਆ ਕਨੈਕਸ਼ਨ ਅੱਧਾ ਅੱਧਾ ਕਿੱਲਾ ਵੇਚ ਕੇ ਲੋਕਾਂ ਨੇ ਲਵਾਏ। ਚਲੋ ਸ਼ਾਬਾਸ਼ ਏ, ਪਾਣੀ ਗੱਲ ਤਾਂ ਸੁਣੀ ਯਾਰ, ਸ਼ਾਬਾਸ਼ ਏ, ਆਪਾਂ ਨੇ ਕਨੈਕਸ਼ਨ ਲਾਏ, ਬਹੁਤ ਚੰਗਾ ਕਰਿਆ ਸਰਕਾਰ ਨੇ। ਹੁਣ ਮਾਨ ਸਾਹਿਬ ਨੇ ਛੇ ਲੱਖ ਟਿਊਬਵੈੱਲ ਬੰਦ ਹੋ ਜਾਊਗਾ, ਹੁਣ ਨਹਿਰ ਕੱਢ ਰਿਹਾ, ਕਿਸੇ ਸਰਕਾਰ ਨੇ ਕੱਢੀ ਹੈ? ਛੇ ਲੱਖ ਟਿਊਬਵੈੱਲ ਬੰਦ ਹੋ ਜਾਣਾ ਲੱਖ ਲੱਖ।
ਜੇ ਲਾਈਟ ਲਾਈਟ ਤਾਂ ਹੀ ਆਈ ਆ ਜੇ ਅਕਾਲੀ ਸਰਕਾਰ ਵੇਲੇ ਚਾਰ ਥਰਮਲ ਪਲਾਂਟ ਲੱਗੇ ਆ, ਲਾਈਟ ਫੇਰ ਹੀ ਆਈ ਆ ਨਾ, ਲਾਈਟ ਫੇਰ ਹੀ ਆਈ ਆ।
ਅਕਾਲੀ ਦਲ ਦਾ ਵੇਚਿਆ ਵਾ ਥਰਮਲ ਪਲਾਂਟ ਮੁੱਲ ਲੈ ਲਿਆ।
ਤੁਹਾਡੇ ਕੋਲੇ ਵੀ ਆਵਾਂਗੇ, ਤੁਹਾਡੇ ਕੋਲੇ ਵੀ ਆਵਾਂਗੇ।
ਜੇ ਲਾਈਟ ਲਾਈਟ ਤਾਂ ਜੇ ਲਾਈਟ ਪੈਦਾ ਕੀਤੀ ਆ ਤਾਂ ਪਹਿਲਾਂ ਪਿਛਲੀ ਸਰਕਾਰ 'ਚ ਵੀ ਲਾਈਟ ਆਉਂਦੀ ਰਹੀ ਆ, ਉਦੋਂ ਪਹਿਲਾਂ ਵੀ ਆਉਂਦੀ ਰਹੀ ਆ, ਜੋ ਲਾਈਟ ਤਾਂ ਜੋ ਲਾਈਟ ਆਈ ਆ।
ਭਗਤਾ ਭਾਈ ਦੇ ਜਿਹੜੇ ਵਾਸੀ ਆ ਬਹੁਤ ਹੀ ਸੂਝਵਾਨ ਆ, ਪੜ੍ਹੇ ਲਿਖੇ ਆ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਆ, ਵਧੀਆ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਆ। ਇਹ ਬਹੁਤ ਵਧੀਆ ਗੱਲਾਂ ਬਾਤਾਂ ਕਰ ਰਹੇ ਆ। ਆਪਾਂ ਗੱਲ ਮੁੱਦੇ ਤੇ ਆਈਏ ਵੀ ਜਿਹੜਾ ਕਿਹੜਾ ਕੈਂਡੀਡੇਟ ਜਿਹੜਾ ਵਧੀਆ ਕੈਂਡੀਡੇਟ ਹੈ, ਜਿਹੜਾ ਤੁਹਾਨੂੰ ਵਧੀਆ ਲੱਗਦਾ ਹੈ, ਜਿਹੜਾ ਕੰਮ ਕਰੂਗਾ ਹੁਣ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਆ ਵੀਰ ਜੀ ਖੜੇ ਨੇ, ਨੂੰ ਪੁੱਛਦੇ ਆ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਤੁਹਾਨੂੰ ਕਿਹੜਾ ਕੈਂਡੀਡੇਟ ਵਧੀਆ ਲੱਗਦਾ ਹੈ?
ਕਰਮਜੀਤ ਅਨਮੋਲ।
ਕਰਮਜੀਤ।
ਠੀਕ ਹੈ ਜੀ।
ਸਾਡੇ ਏਰੀਆ ਵਾਸਤੇ ਬਹੁਤ ਵਧੀਆ ਰਹਿਣਗੇ, ਸਾਨੂੰ ਮ- ਵਿਕਾਸ ਵੀ ਕਰਾਉਣਗੇ ਸਾਡੇ ਇਲਾਕੇ ਦੇ।
ਵੀਰੇ, ਤੁਸੀਂ ਨੌਜਵਾਨ ਹੋ, ਪੜ੍ਹੇ ਲਿਖੇ ਹੋ, ਕੀ ਉਮੀਦਾਂ ਹੋਣਗੀਆਂ ਤੁਹਾਨੂੰ ਜਿਹੜਾ ਨਵਾਂ ਕੈਂਡੀਡੇਟ ਆਊਗਾ?
ਅਸੀਂ ਤਾਂ ਨਵੇਂ ਕੈਂਡੀਡੇਟ ਤੋਂ ਆਹੀ ਕਹਿੰਦੇ ਵੀ ਹੁਣ ਅਸੀਂ ਪੜ੍ਹੇ ਲਿਖੇ ਬੇਰੁਜ਼ਗਾਰ ਤੁਰੇ ਫਿਰਦੇ ਆਂਗੇ, ਸਾਨੂੰ ਨੌਕਰੀਆਂ ਦੇ ਜਾਣ। ਆਪਣੇ ਬੱਚੇ ਜਿਹੜੇ ਬਾਹਰ ਜਾਈ ਜਾਂਦੇ ਹੈਗੇ, ਉਹ ਇੱਥੇ ਆਪਦਾ ਕੰਮ ਧੰਦਾ ਕਰਨ, ਆਪਦੇ ਮਾਂ ਪਿਓ ਦੇ ਕੋਲੇ ਰਹਿਣ। ਅਤੇ ਦੂਜੀ ਗੱਲ, ਜਿਹੜਾ ਆਮੋ ਆਮ ਹੋਇਆ ਪਿਆ ਨਸ਼ਾ, ਨਸ਼ਾ ਤਸਕਰ ਖੁੱਲ੍ਹੇਆਮ ਤੁਰੇ ਫਿਰਦੇ ਆ, ਨਸ਼ਾ ਘਟਾਇਆ ਜਾਵੇ, ਫੇਰ ਹੀ ਵਿਕਾਸ ਹੋਊਗਾ।
ਜਿਹੜਾ ਮਾਨ ਸਰਕਾਰ ਕਹਿੰਦੀ ਸੀ ਪੰਤਾਲੀ ਹਜ਼ਾਰ ਨੌਕਰੀਆਂ ਦੇ ਦਿੱਤੀਆਂ।
ਨੌਕਰੀਆਂ ਪੰਤਾਲੀ ਹਜ਼ਾਰ ਹੀ, ਅਸੀਂ ਪੜ੍ਹਿਆ ਲਿਖਿਆ ਮੇਰੇ ਅਤੇ ਹੋਰ ਮੈਂ ਬਹੁਤ ਮੁੰਡੇ ਇੱਥੇ ਤਾਂ ਕਿਸੇ ਨੂੰ ਨੌਕਰੀ ਮਿਲੀ ਨਹੀਂ ਗੀ।
ਨਹੀਂ ਮਿਲੀ ਨੌਕਰੀ, ਨਹੀਂ ਮਿਲੀ।
ਰਿਸ਼ਵਤ ਪੈਸੇ ਤੋਂ ਬਿਨਾਂ ਨੌਕਰੀ।
ਵੀਰੇ, ਤੁਸੀਂ ਪੜ੍ਹੇ ਲਿਖੇ ਹੋ, ਕੀ ਉਮੀਦਾਂ ਹੋਣਗੀਆਂ ਜਿਹੜਾ ਨਵਾਂ ਐਮਪੀ ਆਉਂਦਾ ਤਾਂ ਆਪਣੀ?
ਨਵੇਂ ਐਮਪੀ ਤੋਂ ਇਹੀ ਉਮੀਦ ਹੈ ਜੀ, ਸਾਡੇ ਉਮੀਦਾਂ 'ਤੇ ਖਰੇ ਉਤਰਨਗੇ, ਜਿਹੜਾ ਕੋਈ ਨਸ਼ਾ ਜਾਂ ਕੋਈ ਵੀ ਸਾਡੇ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਉਹਨਾਂ ਨੂੰ ਦੂਰ ਕਰਨਗੇ। ਬਾਕੀ ਕਰ ਵੀ ਰਹੇ ਨੇ ਮਾਨ ਸਰਕਾਰ, ਬਹੁਤ ਵਧੀਆ ਜੀ। ਆਹ ਜਿਵੇਂ ਸੜਕ ਸੁਰੱਖਿਆ ਫੋਰਸ ਲਾ ਲਓ ਜਾਂ ਮੰਨ ਕੇ ਚਲੋ ਪੰਤਾਲੀ ਹਜ਼ਾਰ ਨੌਕਰੀ ਲਾ ਲਓ। ਮੇਰਾ ਖੁਦ ਦਾ ਭਤੀਜਾ ਲੱਗਿਆ ਜੀ, ਔਨ ਟ੍ਰੇਨਿੰਗ ਹੈ ਜੀ, ਗਿਆ ਹੋਇਆ, ਇੱਕ ਪੈਸਾ ਨਹੀਂ ਦਿੱਤਾ, ਜਮ੍ਹਾਂ ਗਰੀਬ ਘਰੋਂ ਆ, ਇੱਕ ਕਮਰਾ ਲੱਗਿਆ ਹੋਇਆ। ਬਾਕੀ ਜਿੰਨੇ ਵੀ ਇਹ ਕਹਿੰਦੇ ਐਮ ਐਲ ਏ ਆ, ਕਿਸੇ ਮੰਨ ਕੇ ਚੱਲੋ ਕਿਸੇ ਮੰਤਰੀ ਦਾ ਸ਼ੰਤਰੀ ਦਾ ਕੋਈ ਜਵਾਕ ਨਹੀਂ, ਸਾਰੇ ਗਰਾਊਂਡ ਲੈਵਲ ਤੋਂ ਬੰਦੇ ਚੱਕ ਕੇ ਐਮ ਐਲ ਏ ਖੜਾਏ ਆ। ਗਰੀਬ ਪਰਿਵਾਰਾਂ ਦੇ ਜਵਾਕਾਂ ਨੂੰ ਮੰਨ ਕੇ ਚੱਲੋ ਜੀ ਪਹਿਲ ਦੇ ਆਧਾਰ 'ਤੇ।
ਇਹ ਸਨ ਭਗਤਾ ਭਾਈ ਦੇ ਵਾਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ। ਕਿਸੇ ਨੇ ਪਾਮ ਪਾਰਟੀ ਨੂੰ ਕਿਹਾ, ਕਿਸੇ ਨੇ ਅਕਾਲੀ ਦਲ ਦਾ ਕਿਹਾ ਤੇ ਕਿਸੇ ਨੇ ਕਿਹਾ ਅ, ਕਾਂਗਰਸ ਦਾ ਉਮੀਦਵਾਰ ਨੂੰ ਜਿਹੜਾ ਹੋਵੇ। ਨਸ਼ੇ ਦੀ ਗੱਲ, ਨਸ਼ੇ ਦੀ ਜਿਹੜੇ ਪਿੰਡ ਵੀ ਜਾਈਏ ਨਸ਼ੇ ਦੀ ਗੱਲ ਹੁੰਦੀ ਹੈ ਕਿ ਨਸ਼ਾ ਹਲਕਾ ਰਾਮਪੁਰਾ ਦੇ ਫੂਲ ਦੇ ਵਿੱਚ ਵੀ ਜਿਹੜਾ ਜੋਰਾਂ ਤੇ ਵਿਕ ਰਿਹਾ, ਕੋਈ ਬਦਲਾਅ ਨਹੀਂ ਆਇਆ, ਲੋਕਾਂ ਨੇ ਕਿਹਾ ਹੈ। ਇਸ ਮੌਕੇ ਜਿਹੜੇ ਆਮ ਲੋਕਾਂ ਨਾਲ, ਪਬਲਿਕ ਨਾਲ ਗੱਲਬਾਤ ਕੀਤੀ, ਭਗਤਾ ਭਾਈ ਇਤਿਹਾਸਕ ਖੂਹ ਭੂਤਾਂ ਵਾਲੇ ਖੂਹ ਦੇ ਉੱਤੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹੀ ਕਿਹਾ ਹੈ ਕਿ ਵੀ ਕੋਈ ਬਦਲਾਅ ਨਹੀਂ ਆਇਆ। ਇਸ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਅਸੀਂ ਅਗਲੇ ਪਿੰਡ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਆਪਣਾ ਪੱਤਰਕਾਰ ਬਿੰਦਰ ਜਲਾਲ, ਫਾਸਟ ਵੇ ਨਿਊਜ਼।